ਜੀ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਦੋਸਤੋ?
ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ? ਵਧੀਆ ਸਾਰਿਆਂ ਨੇ ਕਾਇਮ ਹੋ? ਸੋ ਗਾਇਜ਼, ਅੱਜ ਆਪਾਂ ਕਰਦੇ ਹਾਂ ਆਪਣੇ ਘਰ ਤੋਂ ਵਲੌਗ ਸਟਾਰਟ। ਬੜੇ ਦਿਨਾਂ ਬਾਅਦ ਆਪਾਂ ਆਪਣੇ ਘਰੇ ਵਲੌਗ ਸਟਾਰਟ ਕੀਤਾ ਆ। ਸੋ ਆਪਾਂ ਆ ਗਏ ਸੀ ਕੱਲ, ਬੜਾ ਥੱਕ ਹੋ ਚੁੱਕਿਆ ਸੀ, ਇਸ ਕਰਕੇ ਆਪਾਂ ਰਾਤ ਆਣ ਕੇ ਕੀਤੀ ਆ ਪਹਿਲਾਂ ਤਾਂ ਰੈਸਟ। ਰੈਸਟ ਕਰਕੇ ਆਪਾਂ ਤਾਂ ਰੋਟੀ ਪਾਣੀ ਕੁਝ ਨਹੀਂ ਖਾਧਾ, ਜਿਹੜੀ ਸਿੱਧੀ ਗੱਲ ਆ, ਮੰਮੀ ਨੇ ਬਣਾ ਸਿੱਧਾ ਹੀ ਆਪਾਂ ਡਿੱਗ ਗਏ ਸੀ, ਕਿਉਂਕਿ ਕੱਲ ਦੇ ਬਹੁਤ ਜ਼ਿਆਦਾ ਥੱਕ ਹੋ ਗਿਆ ਸੀਗਾ, ਇਸ ਕਰਕੇ ਕਿਉਂਕਿ ਰਾਤ ਦੇ ਨੌ ਦੋ ਤਿੰਨ ਦਿਨ ਹੋ ਗਿਆ ਸਲੂਨ ਚ ਘੁੰਮਦਿਆਂ ਨੂੰ।
ਸਿੱਧੇ ਕੰਮ ਲੱਗੇ।
ਅੱਜ ਅਸੀਂ ਫੇਰ ਚੱਲ ਜਾਣਾ, ਕੰਮ ਕੁਮ ਕਰਕੇ ਫੇਰ ਜਾਵਾਂਗੇ। ਮੰਮੀ ਦਾ ਅੱਜ ਫੇਸ਼ੀਅਲ ਵਗੈਰਾ ਕਰਾਉਣਾ ਆ ਤੇ ਹਜੇ ਹਾਂ
ਲੈ, ਕਿਉਂਕਿ ਮੇਰੇ ਰੰਗ ਦਾ ਤਾਂ ਇਧਰਲੇ ਰੰਗ ਦਾ ਦੇਖੋ ਕਿੰਨਾ ਫਰਕ।
ਨਹੀਂ, ਮੇਰਾ ਤਾਂ ਮੰਮੀ ਉਦਾਂ ਹੀ ਪਹਿਲਾਂ ਵੀ ਉਦਾਂ ਹੀ ਸੀਗਾ
ਕਿਉਂਕਿ ਏਦਾਂ ਦੀ ਵੇਖ ਹੂੰ ਹੋਇਆ ਆ।
ਮੇਰਾ। ਨਹੀਂ, ਮੇਰਾ ਪਹਿਲਾਂ ਵੀ ਇਦਾਂ ਹੀ ਸੀ।
ਨਹੀਂ, ਅੱਗੇ ਨਾਲੋਂ ਫਰਕ।
ਸੋ ਗਾਇਜ਼, ਹੁਣ ਆਪਾਂ ਜਾਣਾ ਆ ਤੇ ਇੱਧਰ ਕੱਪੜੇ ਜਿਹੜੇ ਵਾਸ਼ ਹੁੰਦੇ ਪਏ ਆ ਤੇ ਮੈਂ ਅੰਦਰ ਕਰਦੀ ਪਈ ਆ ਝਾੜੂ ਪੋਚੇ ਦਾ ਕੰਮ।
ਮੇਰਾ ਤਾਂ ਕੈਮਰੇ ਮੂਹਰੇ ਆਉਣ ਨੂੰ ਜੀ ਨਹੀਂ ਕਰਦਾ,
ਆ ਲੈ ਮੰਮੀ, ਮੇਰਾ ਤਾਂ ਕੈਮਰੇ ਮੂਹਰੇ ਆਉਣ ਨੂੰ ਜੀ ਨਹੀਂ ਕਰਦਾ।
ਕਿਉਂਕਿ ਜਦੋਂ ਗੋਰਾ ਬੰਦਾ ਨਾਲ ਹੋਵੇ ਤਾਂ ਕਾਲੇ ਦੀ ਕੀ ਕੀਮਤ ਵਾ।
ਆ ਲੈ ਆ ਲੈ ਆ ਲੈ, ਕਾਲੇ ਦੀ ਕਹਿੰਦੇ ਕੀਮਤ ਜ਼ਿਆਦੀ ਆ ਤੇ ਗੋਰੇ ਨਹੀਂ, ਕਹਿੰਦੇ ਗੋਰੇ ਕਿਸੇ ਕੰਮ ਦੇ ਨਹੀਂ ਹੈਗੇ। ਗੱਲ ਤਾਂ ਇਹ ਹੈ ਨਾ।
ਗੋਰੇ ਤੇ ਜੇ ਗੋਰੇ ਕਿਸੇ ਕੰਮ ਤੇ ਗੋਰੇ ਹੁੰਦੇ ਕਿਉਂ?
ਆ ਲੈ, ਸਹੀ ਆ, ਸਹੀ ਆ। ਸੋ ਗਾਇਜ਼, ਆਪਾਂ ਹੁਣ ਕਰ ਲਈਏ ਕੰਮ ਕਾਰ। ਤੇ ਹਾਂਜੀ, ਕਾਕਾ ਰੋ ਪਿਆ? ਤੂੰ ਯਾਰ ਰੌਲਾ ਤਾਂ ਪਾਈ ਜਾਂਦਾ ਮਨਵੀਰ ਉਹਦੇ ਕੋਲ। ਆਲੇ ਮੇਰਾ ਪੁੱਤ। ਸੋ ਇੱਧਰ ਸਾਡਾ ਮਨਵੀਰ ਜਿਹੜਾ ਆ, ਮਨਵੀਰ
ਆ ਪੈ ਗਈ ਸਾਰੀ ਭਾਜੀ।
ਪੈ ਗਈਆਂ ਸਾਰੀਆਂ ਗੇਮਾਂ? ਪੈ ਗਈਆਂ। ਉਹ ਬੱਲੇ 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 ਬੱਲੇ, ਪੈ ਗਈਆਂ, ਪੈ ਗਈਆਂ ਗੇਮਾਂ ਪੈ ਗਈਆਂ। ਓਏ ਬੂਟ ਥੱਲੇ ਰੱਖ, ਬੂਟ ਨਹੀਂ, ਪੈਰ ਉੱਪਰ ਪੈਰ ਨਹੀਂ ਰੱਖਣੇ ਬਸ। ਸੋ ਗਾਇਜ਼, ਇੱਧਰ ਮੈਂ ਕਰਦੀ ਪਈ ਆ ਸਫਾਈ ਤੇ ਸਫਾਈ ਕਰ ਲਈਏ, ਹੋ ਜਾਈਏ ਥੋੜਾ ਬਹੁਤਾ ਫ੍ਰੀ। ਇੱਧਰੋਂ ਇੱਕ ਕਮਰੇ 'ਚੋਂ ਆਪਾਂ ਝਾੜੂ ਲਾਤਾ, ਇੱਕ ਕਮਰੇ 'ਚੋਂ ਆਪਾਂ ਪੋਚਾ ਵੀ ਲਾਤਾ। ਹੁਣ ਦੂਜੇ ਕਮਰੇ 'ਚੋਂ ਝਾੜੂ ਲਾ ਕੇ ਫਿਰ ਇੱਧਰੋਂ ਵੀ ਨਾਲ ਹੀ ਪੋਚਾ ਕੱਢ ਦੇਣਾ ਆ, ਕਿਉਂਕਿ ਫਿਰ ਝਾੜੂ ਲਗਾ ਕੇ ਪੋਚਾ ਲਾਉਣਾ ਥੋੜਾ ਔਖਾ ਜਾਂਦਾ, ਫਿਰ ਇੱਦਾਂ ਨਾਲ ਨਾਲ ਹੀ ਪੋਚਾ ਵਗੈਰਾ ਕੱਢਦਿਆਂ ਨੂੰ ਸਹੀ ਆ। ਤੇ ਇੱਧਰ ਸਾਡੀ ਬਿੱਲੀ ਜਿਹੜੀ ਆ ਗਈ ਸੀਗੀ ਕਮਰੇ ਦੇ ਵਿੱਚ ਉਦਣ, ਉਹ ਬੜੀ ਔਖੀ ਕੱਢੀ। ਤੇ ਆਪਾਂ ਗਾਇਜ਼ ਹੁਣ ਕਰ ਲਈਏ ਕੰਮ ਕਾਰ, ਹੋ ਜਾਈਏ ਫ੍ਰੀ। ਰੋਟੀ ਪਾਣੀ ਹਜੇ ਖਾਣਾ ਆ, ਰੋਟੀ ਦੀ ਭੁੱਖ ਬਹੁਤ ਜ਼ਿਆਦਾ ਲੱਗੀ ਹੋਈ ਆ। ਤੇ ਆ ਇੱਥੇ ਇੱਕ ਨਾ ਕਲੀ ਬਹੁਤ ਡਿੱਗਦੀ ਆ ਤੇ ਬਹੁਤ ਜ਼ਿਆਦਾ ਨਾ ਕੱਲ੍ਹ ਦੇ ਬਹੁਤ ਜ਼ਿਆਦਾ ਥੱਕ ਹੋ ਗਿਆ ਸੀਗਾ, ਇਸ ਕਰਕੇ ਵਿਕਰਮ ਜਿਹੜਾ ਹੈ ਠੀਕ ਨਹੀਂ ਹੈਗੇ, ਉਹ ਠੀਕ ਨਹੀਂ ਆ, ਉਹ ਸੌਂ ਗਏ ਆ। ਤੇ ਇੱਧਰੋਂ ਪਹਿਲਾਂ ਕੂੜਖਾਨਾ ਕੱਢ ਲਈਏ। ਹਾਂਜੀ ਗਾਇਜ਼, ਇੱਧਰ ਆਪਣੇ ਚੜ੍ਹ ਚੁੱਕੀ ਆ ਜੀ ਧੁੱਪ। ਧੁੱਪ ਤੇ ਆ ਮੇਰੇ ਵਾਲ ਇੰਨੇ ਜ਼ਿਆਦਾ ਪੱਟਣ ਦੇ ਆਏ, ਹਾਏ ਰੱਬਾ, ਹਾਏ ਓਏ, ਹਾਏ ਓਏ, ਛੱਡ ਦੇ ਭਰਾਵਾ ਵਾਲ। ਮੈਂ ਸਨਵੀਰ ਨੂੰ ਫੜਿਆ ਹੋਇਆ, ਮੰਮੀ ਅੰਦਰ ਕੱਪੜੇ ਧੋਂਦੇ ਸੀ, ਮੇਰਾ ਮੈਨੂੰ ਤਾਂ ਇਹਨੇ ਕੰਮ ਵੀ ਨਹੀਂ ਕਰਨ ਦਿੱਤਾ। ਸੋ ਇੱਧਰ ਅੰਕਲ ਹੁਣੀ ਲੱਗਿਆ ਹੋਇਆ ਸਾਗ ਨੂੰ ਤੋੜਨ।
ਸੋਹਣਾ ਹੋ ਗਿਆ, ਇਹ ਵੀ ਤੋੜ ਲਿਆ।
ਆ ਬਾਹਰ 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 ਬਾਹਰ। ਹਾਂਜੀ ਜੀ, ਇੱਧਰ ਅੰਕਲ ਤੋੜਦੇ ਪਏ ਨੇ ਸਾਗ ਗਾਇਜ਼, ਸਾਗ। ਆ ਲਸਣ ਹੀ ਅੰਕਲ?
ਇਹ ਲਸਣ ਵਾ ਜੀ, ਲਸਣ ਦੇ ਵਿੱਚ ਸਾਗ ਵਾ।
ਅੱਛਾ, ਫਿਰ ਇੱਧਰੋਂ ਤੁਸੀਂ ਵਿਹਲਾ ਕਰਦੇ ਪਏ ਆ।
ਤੇ ਹੁਣ ਵਿਹਲਾ ਕਰ ਦੇਣ ਲੱਗੇ ਆ, ਲਸਣ ਨੂੰ ਹਵਾ ਲੱਗੂਗੀ। ਸਾਗ ਹੁਣ ਖਾ ਲੈਣਾ ਆ ਤਾਂ ਲਸਣ ਮੁੜ ਕੇ ਫਿਰ ਪੱਕਣੇ ਵਾਸਤੇ ਛੱਡ ਦੇਣਾ ਆਪਾਂ।
ਅੱਛਾ, ਠੀਕ ਆ ਠੀਕ ਆ, ਸਹੀ ਆ ਸਹੀ ਆ।
ਹਾਂਜੀ,
ਇੱਧਰ ਤੋੜ ਲਿਆ ਜੀ ਸਾਗ, ਆ ਦੇਖੋ ਚੱਲੇ ਆ ਜੀ ਲੈ ਕੇ ਸਾਗ ਬਣਾਉਣ ਲਈ। ਫੇਰ ਕਰ ਦੇਣਾ, ਕੱਟ ਲੈਣਾ ਹੁਣ।
ਇਹ ਜੜ੍ਹਾਂ ਲਾਈਆਂ, ਪਾਪਾ ਕਹਿੰਦੇ ਕੱਢ ਦੇਣੀ ਇਹ ਚ।
ਓਕੇ ਓਕੇ ਓਕੇ, ਸਹੀ ਆ ਸਹੀ ਆ।
ਜੜ੍ਹਾਂ ਹਜੇ ਲਾਉਣੀਆਂ ਜੀ ਇਹਦੀਆਂ, ਮੁੱਢੋਂ ਹੀ ਪੱਟ ਲਿਆ।
ਠੀਕ ਆ।
ਸਾਗ ਖਾ ਲੈਣਾ ਨੂੰ ਮੁੜ ਕੇ ਲਸਣ ਬਚ ਜਾਣੀ ਆ,
ਸਾਗ ਲਸਣ ਸਾਰਾ ਖਰਾਬ ਹੋ ਜਾਣਾ ਨਾ ਫਿਰ।
ਹਾਂ, ਇਹ ਤਾਂ ਹੈ ਆ।
ਹਵਾ ਲੱਗਣੀ।
ਹੂੰ,
ਸਾਈਡਾਂ ਤੇ ਰਹਿਣ ਦੇਣਾ ਗੱਭੇ ਵਿੱਚ।
ਇਹ ਤਦ ਕਰਕੇ ਪੱਟਦੇ ਆ।
ਸਾਗ ਵੀ ਸੋਹਣਾ ਆ, ਤਾਜ਼ਾ ਆ ਸਾਗ।
ਤੁਹਾਨੂੰ ਵੀ ਦੇਵਾਂਗੇ।
ਤੁਹਾਨੂੰ ਵੀ ਦੇਵਾਂਗੇ।
ਇਹ ਕੋਈ ਗੱਲ, ਠੀਕ ਆ ਠੀਕ ਆ
ਕਰ ਲਈਏ ਸਾਫ਼, ਤੁਸੀਂ ਵੀ ਬਣਾਇਓ ਅੱਜ।
ਠੀਕ ਆ। ਗਾਈਜ਼, ਆਪਾਂ ਅੱਜ ਸਾਗ ਬਣਾਵਾਂਗੇ। ਅੱਜ ਭੈਣ ਉਹਨਾਂ ਨੇ ਵੀ ਸਾਗ ਬਣਾਉਣਾ ਤਾਂ ਅਸੀਂ ਵੀ। ਹਾਏ ਰੱਬਾ। ਸੋ ਇੱਧਰ ਮਨਵੀਰ ਸਾਡਾ ਖੇਡਦਾ ਪਿਆ ਗੇਮ, ਇਹਨੂੰ ਗੇਮ ਲੱਭ ਗਈ ਸੀ ਅੱਜ। ਆ ਦੇਖੋ ਮਨਵੀਰ ਸਾਡਾ ਖੇਡਦਾ ਪਿਆ।
ਲੈ ਬੇਟਾ,
ਇਹਦੀ ਕਹਿੰਦੇ ਮੂਲੀਆਂ ਦਾ ਮਹਿਕ ਆਉਂਦਾ।
ਤੁਹਾਨੂੰ ਨਹੀਂ ਆਇਆ?
ਨਹੀਂ, ਮੈਂ ਮੈਨੂੰ ਪਹਿਲਾਂ ਲੱਗਾ ਸੀ, ਮੈਂ ਕਿਹਾ ਜਿਹੜੇ ਜੜੋਂ ਪੱਟਦੇ ਪਏ ਆ, ਮੈਂ ਕਿਹਾ ਸ਼ਾਇਦ ਮੂਲੀਆਂ ਆ, ਦੂਰੋਂ ਏਦਾਂ ਲੱਗਦੀਆਂ ਸੀਗੀਆਂ ਨਾ। ਸੋ ਇੱਧਰ ਗਾਈਜ਼ ਇਹ ਦੀਦੀ ਕਹਿੰਦੇ ਕਿ ਮੂਲੀਆਂ। ਸਾਗ ਸਰੋਂ ਦਾ ਆ ਦੇਖੋ ਕਿੰਨਾ ਤਾਜ਼ਾ ਵਧੀਆ ਲੱਗ ਰਿਹਾ ਨਾ। ਦੇਖਿਓ ਜਦੋਂ ਬਣਨਾ ਇਹ ਸਾਰਾ ਸਮਾਨ ਜਦੋਂ ਇਹਦੇ ਚ।
ਰਾਇਆ ਸਰੋਂ ਜੀ ਇਹ
ਹਾਂਜੀ ਹਾਂਜੀ ਹਾਂਜੀ,
ਵਧੀਆ।
ਵਧੀਆ ਵਾਲੀ ਵਧੀਆ ਵਾਲੀ, ਸਹੀ ਹੈ ਸਹੀ।
ਹਾਂ, ਨਾ ਕੋਈ ਦਵਾਈ ਨਾ ਕੋਈ ਖਾਦ,
ਹਾਂ ਸਹੀ ਆ, ਕੁਛ ਨਹੀਂ ਆ ਨਾ, ਸਿਰਫ ਨਾਰਮਲ ਹੀ ਆ।
ਨੋਰਮਲ ਧਰਤੀ ਧਰਤੀ ਦਾ ਦੇਸੀ ਦੇਸੀ ਢੇਰ ਪਾਇਆ ਸੀ ਮਾੜਾ ਜਿਹਾ।
ਅੱਛਾ ਅੱਛਾ ਅੱਛਾ, ਠੀਕ ਆ। ਆ ਜਿਹੜੀ ਆ ਸਵਾ।
ਸਵਾਹ
ਓਕੇ। ਸੋ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਈ ਆ ਗਾਈਜ਼, ਇਹ ਮੈਨੂੰ ਜਮਾ ਨਹੀਂ ਕੁਛ ਕਰਨ ਦੇਣ ਦਿਆ ਭੇੜ ਜੀ। ਓਏ ਨੰਨੂ, ਉਹ ਦੇਖਦਾ ਆਲਾ ਦੁਆਲਾ ਵੀ ਮੈਨੂੰ ਅੰਦਰ ਕਿਤੇ ਰੋਵੇ, ਮੈਨੂੰ ਕੱਢੋ ਬਾਹਰ, ਮੈਨੂੰ ਕੱਢੋ ਬਾਹਰ।
ਤੋਂ ਬਾਅਦ
ਹੋਰ ਅੰਦਰ ਦੇ ਨੇ ਭੜਥੂ ਪਾਤਾ, ਮੈਨੂੰ ਬਾਹਰ ਹੀ ਕੱਢੋ ਕਹਿੰਦਾ।
ਸਾਡੀ ਪੋਤੀ ਵੀ ਏਦਾਂ ਹੀ ਆ। ਮੇਰੀ ਪੋਤੀ ਵੀ ਏਦਾਂ ਹੀ ਕਰਦੀ, ਉਹ ਕਹਿੰਦੀ ਹਾਂ ਹਾਂ ਵੀ ਮੈਨੂੰ ਲੈ ਜਾਓ ਬਾਹਰ।
ਆਹੋ, ਮਨਵੀਰ ਕਹਿੰਦਾ ਮੈਨੂੰ ਗੱਡੀ ਚਲਾਉਣ ਲਈ ਦਓ। ਮੈਂ ਕਿਹਾ ਮੈਂ ਤੇਰੀ ਗੱਡੀ ਚਾਰਜ ਲਾਈ, ਹਜੇ ਨਹੀਂ ਤੈਨੂੰ ਕੱਢ ਕੇ ਦੇਣੀ। ਆਹ ਦੇਖੋ ਗਾਇਸ ਸਾਗ ਇੱਧਰ ਆ ਗਏ ਨੇ ਵੀ ਮੰਮੀ
ਅੱਛਾ, ਜੜੋਂ ਹੀ ਪੱਟਦਾ।
ਜਦੋਂ ਪੜਦਾ ਨਹੀਂ, ਲਸਣ ਵਿਹਲਾ ਕਰਨਾ ਹੈ,
ਜੜੋ ਉਧਰ ਫਿਰ ਲਸਣ ਲੱਗਣਾ।
ਆਹੋ, ਇਹ ਤਾਂ ਹੈ, ਹਾਂ ਠੀਕ ਹੈ।
ਕਹਿੰਦੇ ਲਸਣ ਲੱਗਾ ਅੰਕਲ ਕਹਿੰਦੇ ਉਧਰ।
ਵਿੱਚ ਲਸਣ ਵਾ ਨਾ,
ਆਹੋ, ਫੇਰ ਫੇਰ ਉਹ ਨੀ ਹੋਣਾ।
ਮੰਮੀ ਆ ਗਏ।
ਹੂੰ।
ਮੈਂ ਕਿਹਾ ਲਸਣ ਨੂੰ ਹਵਾ ਫਿਰੂਗੀ।
ਹਾਂ ਸਹੀ ਹੈ ਸਹੀ।
ਸਹੀ ਗੱਲ ਆ, ਸਹੀ।
ਸਾਗ ਆਪਾਂ ਖਾ ਲਾਂਗੇ ਜਾਂ ਲਸਣ ਹੋਏ ਫੇ ਹੋ ਜਾਣੀ।
ਉਹ ਆਵਰ ਲਸਣ ਹੋ ਜੂਗਾ।
ਹਾਂ, ਆ ਤਾਂ ਲਸਣ ਮਗਰ।
ਆਹੋ, ਆਹ ਸੋਹਣਾ ਹੋ ਗਿਆ, ਉਹ ਵਿਚਾਰੇ ਨੂੰ ਦੱਬ ਪਈ ਜਾਂਦੀ।
ਸਹੀ ਆ।
ਸਰੋਂ ਸੋਹਣੀ ਹੋ ਗਈ ਸੀ।
ਹੈਂ, ਚੱਲ ਦੱਸਿਆ ਮੈਂ ਜਦੋਂ
ਹੁਣ ਆਪਾਂ ਲੱਗਿਆ ਜੀ
ਇਹ ਚੱਪਲਾਂ ਬਹੁਤ ਵੱਡੀਆਂ ਤੂੰ ਪਾਈਆਂ ਤੇ ਜਰੀ ਕੁ ਖਿਆਲ ਨਾਲ ਲਸਣ ਨਾ ਭਾਜੀ ਦਾ ਮਿੰਦ ਦੀ।
ਮਿੱਧ ਮੁੱਧ ਹੋਇਆ ਉਹਨਾਂ ਸਮਾਂ ਜ਼ਿਆਦਾ ਹੋਣਾ ਹੈ ਜਿੰਨਾ ਮਿੱਧ ਹੋਊਗਾ।
ਹੈਂ? ਹਾਂ ਹਾਂ, ਲੱਗਦਾ ਦੇ ਕਿੰਨਾ ਸੋਹਣਾ ਵਿੱਚ ਕੈਮਰੇ ਦੇ
ਆ ਲਓ ਜੀ।
ਹੈਂ,
ਹੈਂ, ਆਹ ਦੇਖੋ ਜੀ, ਅੱਜ ਮੈਂ ਪਹਿਲੀ ਵਾਰੀ ਲੱਗੀ ਆ
ਸਾਗ।
ਮੁੱਢ ਫਾਇਦਾ ਮੁੱਢ ਰੱਖ ਕੇ ਪੱਟੀ
ਜੀ ਸਾਗ ਤੋੜਨ।
ਮੁੰਦੀ।
ਮੁੱਢੋਂ ਹੀ ਰੱਖ ਕੇ ਤੋੜ ਦੇਣਾ, ਜਿਹੜਾ ਸੌਖਾ ਕੰਮ ਉਹ ਅੰਕਲ ਨੇ ਮੈਨੂੰ ਦੇਤਾ।
ਆ
ਅੰਕਲ ਕਹਿੰਦੇ ਮੁੱਢੋਂ ਰੱਖ ਕੇ ਤੋੜ ਦੇ।
ਮੁੱਢ ਰੱਖ ਕੇ ਪੱਟੀ ਦੀ
ਪ੍ਰੀਤੀ ਏਦਾਂ ਖੜੀ ਹੋ ਕੇ ਪੱਟ ਜੜੋਂ।
ਖੜੀ ਹੋ।
ਮੈਨੂੰ ਆ ਚੂੰ ਚੂੰ ਕਰਦਾ।
ਜਦੋਂ ਕਹੀਦਾ ਵੀ ਮੁੱਢੋਂ ਪੱਟ ਹੋ ਜਾਵੇ, ਉਦੋਂ ਮੁੱਢੋਂ ਪੱਟ ਨਹੀਂ ਹੁੰਦਾ।
ਪਾਣੀ ਦਾ ਆ ਗਿੱਲਾ ਹੈ।
ਜੇ ਕਿਤੇ ਆਪਾਂ ਚੋਰੀ ਲਾਉਣੀ ਹੋਵੇ, ਉਹਦਾ ਜੜੋਂ ਹੀ ਖਿੱਚ ਹੁੰਦਾ।
ਆ ਲੈ ਮੰਮੀ, ਮੰਮੀ ਨੇ ਚੋਰੀ ਲਾਉਣੀ ਸੀ।
ਨਹੀਂ, ਮੈਂ ਭਾਜੀ ਨੇ ਆਪੇ ਕਿਹਾ ਸੀ ਦੇ ਕੇ ਜਾਊਂਗਾ।
ਨਹੀਂ, ਮੈਂ ਕੀ ਗਿਆ
ਹਾਂ
ਮੈਂ ਕਿਹਾ ਸਾਗ ਜਿੰਨਾ ਮਰਜ਼ੀ ਖਾ ਲਿਓ, ਮੈਂ ਤੁਹਾਨੂੰ ਕਿਹਾ ਨਹੀਂ ਇਹਦੇ ਤੁਹਾਡੇ ਉਹ ਆ ਆਪਾਂ ਪੱਟ ਲੈਣਾ, ਉਹ ਆਪਾਂ ਤੋੜਿਆ ਕਰਨਾ।
ਆ ਭਾਜੀ ਕਹਿੰਦਾ ਸੀ। ਮੈਂ ਸਵੇਂ ਕਿੰਨਿਆਂ ਨੂੰ ਪੁੱਛਿਆ, ਮੈਂ ਕਿਹਾ ਭਾਜੀ ਆਇਆ ਨੀ, ਗੇੜਾ ਨੀ ਮਾਰਿਆ। ਅੱਛਾ
ਉਹਦੇ ਨਾਲ ਗੰਦਲਾਂ ਤੋੜਨੀ ਕਦੀ ਕੋਈ ਥੋੜਾ ਸਾਰਾ ਉਹ ਤੋਂ ਨਾ ਛੋਟਾ ਹੋਵੇ ਥੋੜਾ।
ਠੀਕ ਆ। ਪ੍ਰੀਤ ਤੂੰ ਫੜ ਇਹਨੂੰ, ਮੈਂ ਕਰਦੀ ਆ ਕੈਮਰਾ। ਹਾਂ ਬੁੱਗੀ ਆ ਨੰਦਾ ਕਾਤੇ ਫੜ, ਮੈਂ ਦੇਖੀ ਤੈਨੂੰ ਪੱਟ ਕੇ ਦਿਖਾਉਂਦੀ।
ਆ ਲੈ ਮੰਮੀ ਲੱਗੇ ਪੱਟਣ ਗਾਇਸ। ਆ ਦੇਖੋ ਗਾਇਸ, ਮੰਮਾ ਲੱਗੇ ਜੀ ਪੱਟਣ ਸਾਗ। ਆ ਲੈ
ਤੈਨੂੰ ਕੀ ਗੱਲ ਹੂੰ, ਤੇਰਾ ਮੂੰਹ ਨੀ ਧੋਤਾ?
ਲੈ ਮੰਮੀ ਇਹਨੂੰ ਫੜ ਕੇ
ਹੂੰ ਇਹ ਦੁੱਧ ਮੰਗਦਾ ਤੂੰ।
ਦੁੱਧ ਹੁਣੀ ਅਜੇ ਪੀਤਾ ਇਹਨੇ। ਉੱਧਰ ਲੱਗੇ ਆ ਜੀ ਮੰਮੀ ਤੋੜਨ ਗੰਦਲਾਂ।
ਅੱਗ ਪਟੋ ਆ ਪਾ ਪਾਲਾ ਕੇਰਾ ਉਹਦਾ
ਹੂੰ
ਉਹ ਲੈ ਇਹ ਮੰਮੀ ਦੇਖੋ ਗਾਇਸ, ਮੰਮੀ ਦੀ ਤਿਆਰੀ ਦੇਖੋ। ਆਹ ਲੈ।
ਉਹ ਤੇਰੇ ਵਾਂਗੂ ਥੋੜ੍ਹੀ
ਦੇਖੀ ਜਾਣਾ।
ਕਹਿੰਦੇ ਮੰਮੀ ਨੇ ਤੇਰੇ ਵਾਂਗੂ ਥੋੜਾ, ਇਹ ਮੇਰੀ ਬੇਇੱਜ਼ਤੀ ਕਰਦੇ ਆ ਗਾਇਸ,
ਦੇਖੀ ਦਾ ਵੀ ਦੱਸ। ਸ਼ਹਿਰੀਆਂ ਨੇ ਕੰਮ ਨਹੀਂ ਕੀਤੇ ਹੁੰਦੇ ਨਾ, ਅਸੀਂ ਹੈਗੇ ਆ ਪਿੰਡਾਂ ਵਾਲੇ।
ਹਾਂ ਹਾਂ
ਪਿੰਡਾਂ ਵਾਲੇ ਦੇਸੀ ਗਾਇਸ।
ਪਿੰਡਾਂ ਵਾਲੇ ਤੇ ਸ਼ਹਿਰੀਆਂ 'ਚ ਫਰਕ ਬਹੁਤ ਆ ਕਿ ਨਹੀਂ ਭਾਜੀ?
ਹਾਂ, ਹੋਰ
ਮੰਮੀ ਨੇ ਚੱਕ ਕੇ ਫੱਟੇ ਕਰਤੇ। ਲੈ ਤਾਂ ਮੰਮੀ ਆ ਵੀ ਪੱਟਣੀ ਜਿਹੜੀ ਕੱਕ ਰੱਖ
ਹੋਰ ਕੀ ਹੈ। ਉਹ ਉਹ ਜਿਹੜੀ ਜਿਹੜੀ ਟੁੱਟ ਗਈ ਉਹ ਜਦ ਪੱਟ ਦੇਣੀ।
ਪੜਦਾ ਪੜਦਾ ਸਾਰਾ ਹੀ ਪੱਟਣਾ,
ਆ ਲੈ ਉਹ ਚੱਕ ਕੇ ਮਾਰੀ ਇੱਧਰ।
ਗੁੱਠੀ ਪੱਟ ਕੇ ਬਾਹਰ ਕੱਢੀਏ।
ਆਹੋ,
ਅੱਛਾ ਇੱਧਰ ਸਾਈਡਾਂ ਸਾਈਡਾਂ ਤੇ ਮੂਲੀਆਂ ਲੱਗੀਆਂ ਨਾ ਅੰਕਲ।
ਉਹ ਹਾਂ ਸਾਈਡਾਂ ਤੇ ਮੂਲੀਆਂ
ਆ ਲੈ
ਜਿਹਨਾਂ ਨੂੰ ਜਾਚ ਭਾਜੀ ਉਹੀ ਖੇਤੀ ਕਰਨ ਲੱਗੇ ਆ।
ਸਹੀ ਗੱਲ ਆ।
ਦੇਖੋ ਗੁੱਛੇ
ਆਹ ਦੇਖੋ ਕਿੱਦਾਂ ਲੱਗੇ ਬੈਂਗਣੀਆਂ, ਦੇਖੋ ਗਾਇਸ। ਵਾਹ ਜੀ ਵਾਹ। ਉਧਰ ਮੰਮਾ ਤੋੜਦੇ ਪਏ ਨੇ ਸਾਗ। ਮੰਮਾ ਉਹਦੇ ਵਿੱਚ ਵਿੱਚ ਰਹਿ ਗਏ ਨਿੱਕੇ ਨਿੱਕੇ ਜਿਹੇ ਨਾ।
ਉਹ ਛੋਟੇ ਛੋਟੇ ਕਿਤੇ ਕਿਤੇ
ਅੱਛਾ ਅੱਛਾ ਅੱਛਾ, ਠੀਕ ਆ
ਫੇਰ ਕਿਤੇ ਟੁੱਟ ਜਾਂਦਾ ਇੱਕ ਅੱਧੀ ਵਾਰੀ।
ਠੀਕ ਆ ਠੀਕ ਆ।
ਬੈਂਗਣੀਆਂ ਨੂੰ ਗੁੱਛੇ।
ਆ ਕੀ ਹੋ ਗਿਆ? ਇਹ ਬਿੱਕੂ ਸਾਰੇ ਪਾਣੀ ਇੱਧਰ ਆ ਗਿਆ, ਬੰਦ ਕਰ।
ਕੁੜੀਏ ਆਹ ਉੱਚੀਆਂ ਨਹੀਂ ਹੈ ਨੀ।
ਹੁਣ ਕੱਪੜੇ ਛੋਟੇ ਹੀ ਹੋਣੇ ਮੰਮਾ ਇਹਦੇ। ਚਲੋ ਜੀ
ਦੂਜੇ ਚੂਨੇ ਨੂੰ ਚੁੱਪ ਕਰ।
ਤੇ ਜੀ ਹੁਣ ਆਪਾਂ ਚੱਲੇ ਆ ਜੀ ਭੋਗਪੁਰ ਨੂੰ। ਭੋਗਪੁਰ ਜਾ ਕੇ ਤਾਂ ਫਿਰ ਆਪਾਂ ਤੁਹਾਡੇ ਨਾਲ ਕਰਦੇ ਆ ਗੱਲਬਾਤ। ਭੋਗਪੁਰ ਜਾ ਕੇ ਆਪਾਂ ਕੁਝ ਥੋੜਾ ਜਿਹਾ ਸਮਾਨ ਉਹ ਲੈਣਾ ਆ। ਤੇ ਇੱਧਰ ਜਿਹੜਾ ਸਾਡਾ ਸਨਵੀਰ ਆ ਦੁੱਧੂ ਪੀ ਰਿਹਾ ਆ ਤੇ ਮੰਮੀ ਬੈਠੇ ਆ ਸ਼ਾਲ ਲੈ ਕੇ। ਵਾਹ ਜੀ ਵਾਹ, ਲੱਭ ਲਿਆ ਸ਼ਾਲ। ਆਹ ਦੇਖੋ ਗਾਇਸ, ਇਹ ਜਿਹੜਾ ਅਸੀਂ ਸ਼ਾਲ ਲਿਆ ਸੀਗਾ ਨਾ ਨਵਾਂ।
ਮੈਂ ਭਾਈ ਭੇਜਦਾ ਪੁੱਛਣਾ ਨੂੰ।
ਤੇ ਉੱਧਰੋਂ ਮਨਵੀਰ ਸਾਡਾ ਰੈਡੀ ਸ਼ੈਡੀ ਆ ਤੇ ਬਿੱਕੂ ਵੀ ਇੱਧਰੋਂ ਰੈਡੀ ਬੈਡੀ ਹੋ ਗਿਆ।
ਠੀਕ ਆ ਭਾਈ।
ਰੈਡੀ ਬੈਡੀ ਹੋ ਗਏ ਤੁਸੀਂ?
ਹਾਂਜੀ, ਯੈਸ ਲਾਈ।
ਗੈਟ ਗੋ ਹੋ ਗਏ? ਗੈਟ ਗੋ।
ਪਰ ਨਹੀਂ, ਮੈਂ ਇਹ ਕੱਪੜੇ ਪਾਉਣੇ ਆ।
ਗਾਇਸ ਆਪਾਂ ਮੰਮਾ ਬਿੱਲੀ ਆ ਲੱਗੀ ਅੰਦਰ ਨਾ। ਸੋ ਗਾਇਸ ਆਪਾਂ ਜਿਹੜਾ ਆ ਸਮਾਨ ਆ ਆਪਾਂ ਬਾਹਰੋਂ ਚੱਕ ਲਈਏ ਤਾਂ ਜਾਣ ਨੂੰ ਆਪਾਂ ਲੇਟ ਬਹੁਤ ਹੋ ਚੁੱਕੇ ਆ। ਤੇ ਤੁਹਾਨੂੰ ਪਤਾ ਹੀ ਆ ਕਿ ਹਨੇਰੇ ਸਨੇਰੇ ਬੰਦਾ ਜਾਵੇ ਨਾ ਬੜਾ ਔਖਾ ਹੋ ਜਾਂਦਾ, ਕਿਉਂਕਿ ਧੁੰਦਾਂ ਦਾ ਟਾਈਮ ਆ, ਇਸ ਕਰਕੇ ਅਸੀਂ ਥੋੜਾ ਲੇਟ ਹੋ ਗਏ। ਤੇ ਹੁਣ ਆਪਾਂ ਬਸ ਤੁਰ ਪੈਣਾ ਆ। ਟੂ ਔਰ ਥ੍ਰੀ ਮਿੰਟਸ ਲੱਗੇਂਗੇ ਗਾਇਸ। ਸਾਡੀਆਂ ਜਰਾਬਾਂ ਸੁੱਕ ਗਈਆਂ ਸੀ ਜਿਹੜੀਆਂ ਸਾਰੀਆਂ ਹੀ ਆ, ਦੇਖੋ ਨਿੱਕੀਆਂ ਪੜਿੰਗੀਆਂ ਜੋ ਵੀ ਆ ਸਾਰਾ ਸਿਸਟਮ। ਹੇ ਸਨਵੀਰ ਦੀਆਂ ਤਾਂ ਜਰਾਬਾਂ ਸੁੱਕੀਆਂ ਹੀ ਨਹੀਂ ਨਾ ਮਨਵੀਰ ਦੀਆਂ, ਤੇ ਇਹ ਬਾਅਦ ਚੋਂ ਪਾਈਆਂ ਆਪਾਂ। ਆ ਸਨਵੀਰ ਸਾਡੇ ਦਾ ਪੋਤੜਾ ਪੋਤੜਾ ਇਹ ਬੰਨੀ ਦਾ ਹੈ ਨਹੀਂ, ਉਦਾਂ ਹੀ ਆ ਰੱਖੇ ਹੋਏ। ਜਰਾਬਾਂ ਡਿੱਗ ਵੀ ਗਈਆਂ ਗਾਇਸ ਸਾਡੀਆਂ। ਤੇ ਚੱਕ ਲਈਏ ਤੇ ਹੋ ਜਾਈਏ ਫ੍ਰੀ, ਫਿਰ ਆਪਾਂ ਕਰਦੇ ਤੁਹਾਡੇ ਨਾਲ ਗੱਲਬਾਤ। ਹਾਂਜੀ ਗਾਇਜ਼ ਆਪਾਂ ਆ ਚੁੱਕੇ ਆ ਜੀ ਹੁਣ।
ਨਹੀਂ ਮੈਂ ਜੀਣਾ ਤੇਰੇ ਨਾਲ। ਅੱਜ ਗਾਇਸ, ਸੋ ਆਪਾਂ ਆ ਗਏ ਹਾਂ ਅੱਜ ਸ਼ਹਿਰ ਭੋਗਪੁਰ।
ਮੈਂ ਕਿਹਾ ਪਹਿਲਾਂ ਆਪਾਂ Song ਸੁਣ ਲਈਏ, ਫਿਰ ਬਾਅਦ ਚ ਆਪਾਂ ਦੱਸ ਦਾਂਗੇ।
ਅਸੀਂ ਅਸੀਂ ਅੱਜ ਕੇਕ ਦੀ ਸਿਲੈਕਸ਼ਨ ਕਰਨ ਆਏ ਆ ਜੀ। ਕੇਕ ਲਵਾਂਗੇ ਟੌਪ ਦਾ ਬਰਥਡੇ ਲਈ। ਬਰਥਡੇ ਦਾ ਤੁਹਾਨੂੰ ਪਤਾ ਹੀ ਆ, ਉਧਰ ਆਪਣੇ ਘੈਂਟ ਆ ਸਹਿਜ ਦਾ ਕੇਕ ਕੱਟਣਾ ਤੇ ਬਹੁਤ ਵਧੀਆ ਜਿਹਾ ਕੇਕ ਦੀ ਕੇਕ ਆਰਡਰ ਕਰਨ ਚੱਲੇ ਆ ਬਰਥਡੇ ਵਾਸਤੇ।
ਟੌਪ ਦਾ
ਤੇ ਪਾਰਟੀ ਮੈਂ ਕਿਹਾ ਧੁੰਮ ਧਮਾ ਕੇ ਹੁਮ ਹਮਾ ਕੇ ਆਉਂਗੀ। ਸੋ ਹੁਣ ਆਪਾਂ ਕੇਕ ਲੈਣ ਚੱਲੇ ਆ ਗਾਇਸ। ਸੋ ਤੁਸੀਂ ਸਾਰੇ ਜਾਣੇ ਬਲੌਗ ਦੇ ਨਾਲ ਬਣੇ ਰਹੋ, ਉੱਥੇ ਜਾ ਕੇ ਸਿਲੈਕਟ ਕਰਦੇ ਆ।
ਸਿਲੈਕਟ ਕਰਦੇ ਆ ਜਾ ਕੇ।
ਸੋ ਬਲੌਗ ਨਾਲ ਬਣੇ ਰਹੋ ਸਾਰੇ ਜਾਣੇ। Let's go.
ਆ ਲੈ
ਹੈ ਚੀਜ਼ੀ ਨਹੀਂ ਲੈਣੀ, ਆਪਾਂ ਉੱਧਰ ਜਾਣਾ ਹੈ। ਆ ਜਾ।
ਕਹਿੰਦਾ ਇੱਧਰ ਆ ਜਾ, ਆ ਜਾ ਆ ਜਾ ਆ ਜਾ।
ਅਹ ਉਹਨੂੰ ਇਹ ਵੀ ਪਤਾ ਨਹੀਂ ਕੀ ਲੈਣਾ। ਇੱਥੇ ਆ ਜਾਓ, ਇੱਥੇ ਭੱਜੋ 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 ਭੱਜੋ।
ਚਲੋ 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 ਚਲੋ।
ਉਹ ਤੈਨੂੰ ਪੂਰੀ ਦੁਕਾਨ ਨਾ ਲੈ ਦੇਵਾਂ। ਭਾਜੀ, ਕੀ ਹਾਲ ਚਾਲ? ਹੋਰ ਸੁਣਾ।
ਹਾਂਜੀ ਜੀ ਇੱਧਰ ਆ ਗਿਆ ਜੀ ਸਾਡਾ ਸਨਵੀਰ, ਬੈਠ ਚੁੱਕਿਆ ਆ। ਆਹ ਦੇਖੋ ਤੇ ਇਹਦੇ ਜਰਾਬਾਂ ਅਸੀਂ ਦੋ ਦੋ ਜੋੜੇ ਪਾਏ ਆ ਜਰਾਬਾਂ ਦੇ। ਹਾਂਜੀ ਗਾਇਜ਼ ਆਪਾਂ ਜੋ ਵੀ ਸੀਗਾ ਆਰਡਰ ਵਗੈਰਾ ਆਪਾਂ ਕਰ ਦਿੱਤਾ ਆ ਤੇ ਹੁਣ ਆਪਾਂ ਨਿਕਲ ਆ ਗਏ ਆ। ਤੇ ਉੱਥੇ ਆਪਾਂ ਵਲੌਗ ਨਹੀਂ ਬਣਾ ਸਕੇ ਕਿਉਂਕਿ ਸਾਡੇ ਥੋੜਾ ਬਿਜ਼ੀ ਆ ਸੀਗੇ ਤੇ ਇਸ ਕਰਕੇ, ਕਿਉਂਕਿ ਸ਼ਬਦ ਲੱਗੇ ਹੋਏ ਨਾ ਉੱਥੇ ਬਾਬਾ ਜੀ ਦੇ, ਤੇ ਆਹ ਦੇਖੋ ਸਾਡਾ ਸਨਵੀਰ, ਇਹਨੇ ਤਾਂ ਸਾਡੇ ਨਾ ਬਸ
ਤੇ ਦਿਲ ਬਿਜ਼ੀ ਸੀ, ਉਦਾਂ ਵੀ ਬਣਾ ਨਹੀਂ ਹੋਇਆ। ਹਾਂ, ਫਿਰ ਚੰਗਾ ਨਹੀਂ ਲੱਗਦਾ।
ਆਹ ਵੀ ਕੀ ਕਰਦਾ?
ਜਦੋਂ ਇਹਨੇ ਜਾਣਾ ਹੁੰਦਾ ਪਹਿਲਾਂ ਚੀਜ਼ ਇਹਨੇ ਮੰਗਣੀ ਨਹੀਂ ਤਾਂ ਮੰਗਣੀ ਨਹੀਂ।
ਉਹ ਕਰਦਾ ਦੇਖੀ ਪਿੱਛੇ ਮੰਮੀ ਕਹਿੰਦੀ
ਦੁੱਧ ਕੱਢ ਕੇ ਸੁੱਟੀ ਜਾ।
ਹਾਂ ਲੈ, ਪਹਿਲਾਂ ਇਹਨੇ ਚੀਜ਼ ਮੰਗਣੀ ਨਹੀਂ ਬਿੱਕੂ, ਮੰਗਣੀ ਨਹੀਂ, ਜੇ ਮੰਗ ਲਈ ਨਾ।
ਕਹੀ ਗੱਲ ਏ। ਗਾਇਸ, ਮੈਂ ਸਵੇਰ ਦਾ ਬਹੁਤ ਬਿਮਾਰ ਸੀ ਤੇ ਮੈਂ ਹੁਣ ਸੈੱਟ ਹੋਇਆ ਮਸੀ ਕਿਤੇ।
ਮੈਂ ਦੱਸਿਆ ਸਾਰਿਆਂ ਨੂੰ, ਮੈਂ ਦੱਸਤਾ ਸਾਰਿਆਂ ਨੂੰ ਕਿ ਸਾਡਾ ਵੀ।
ਦੱਸ ਦਿੱਤਾ, ਬਸ ਸ਼ੁਕਰ ਹੈ ਕਿਤੇ।
ਹਾਂਜੀ ਹਾਂਜੀ, ਆਪਾਂ ਤੁਹਾਡੇ ਬਾਰੇ ਪਹਿਲਾਂ ਗੱਲ ਕਰੀਦੇ ਕਿਉਂਕਿ ਲੋਕ ਬਾਕੀ ਜੋ ਵੀ ਆ ਫੈਮਿਲੀ ਜਿਹੜੀ ਆਪਾਂ ਨੂੰ ਵਲੌਗ ਦੇਖਦੇ ਆ ਸਾਰੇ ਤੁਹਾਨੂੰ ਬਹੁਤ ਹੀ ਜ਼ਿਆਦਾ ਪਿਆਰ ਕਰਦੇ ਆ ਨਾ, ਇਸ ਕਰਕੇ।
ਇਹ ਰਾਈਟ, ਪਿਆਰ ਦਿਲ 'ਚ ਬਣਾਉਣਾ ਪੈਂਦਾ, ਫੇਰ ਪਿਆਰ ਕਰਦੇ ਆ।
ਗਾਇਸ ਤੁਸੀਂ ਮੈਨੂੰ ਕੋਈ ਨਹੀਂ ਪਿਆਰ ਕਰਦੇ ਨਾ, ਕੋਈ ਗੱਲ ਦੇਖ ਲਓ ਮੈਂ।
ਪਿਆਰ ਬਣਾਉਣ ਵਾਸਤੇ ਗੱਲਾਂ ਪਿਆਰੀਆਂ ਪਿਆਰੀਆਂ, ਇੱਜ਼ਤ ਦੇਣੀ ਪੈਂਦੀ ਆ। ਜਦੋਂ ਕੋਈ ਮਿਲਦਾ ਇੱਜ਼ਤ ਨਾਲ ਮਿਲਦਾ। ਮੈਂ ਸਾਰੇ ਆਪਾਂ ਜਦੋਂ ਸਾਰੇ ਇੱਜ਼ਤ ਨਾਲ ਮਿਲਦੇ ਆ, ਤੇਰੀ ਕੋਈ ਗੱਲਬਾਤ ਨਹੀਂ ਹੈਗੀ।
ਅੱਛਾ, ਤਾਂ ਅਸੀਂ ਆਪਾਂ ਫੈਮਿਲੀ ਆਪਣੀ ਹੈਗੀ ਆ ਇਹੋ ਜਿਹੀ ਆ ਕਿ ਆਪਾਂ ਮਿਲਦੇ ਸਭ ਨੂੰ ਇੱਕੋ ਜਿਹਾ।
ਹਾਂ, ਆਪਾਂ ਆਪਾਂ ਨੀਵੇਂ ਹੋ ਕੇ ਮਿਲੀਦਾ, ਆਕੜ ਉੱਕੜ ਨਹੀਂ ਰੱਖੀ ਦੀ, ਇਦਾਂ ਹੀ ਕਹਿ ਰਹੇ ਆ।
ਯੈਸ। ਹਾਂਜੀ ਗਾਇਸ, ਆਪਾਂ ਆ ਗਏ ਆ ਜੀ ਸ਼ਾਪ ਤੇ, ਮੋਬਾਈਲ ਵਾਲੀ ਸ਼ਾਪ ਤੇ। ਤੇ ਇੱਧਰ ਆ ਗਿਆ ਜੀ ਫੋਨ ਇਹਨਾਂ ਨੂੰ।
ਹੈਲੋ,
ਇੱਧਰ ਆ ਦੇਖੋ,
ਹਾਂਜੀ ਭਾਜੀ, ਕੀ ਹਾਲ?
ਦੇਖ ਲਓ ਜੀ, ਇਹਨੂੰ ਟੌਫੀਆਂ ਲੈ ਕੇ ਦਿੱਤੀਆਂ ਆਪਾਂ। ਤੇ ਇੱਧਰ ਟੌਫੀਆਂ ਦਾ ਦੇਖ ਲਓ ਬੁਰਾ ਹਾਲ ਕਰੀ ਜਾਂਦਾ, ਦੇਖੋ ਆ ਇੰਨਾ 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 ਇੰਨਾ। ਦੇਖੋ ਗਾਇਸ, ਇਹ ਤੁਹਾਡਾ ਆਪਣਾ ਮਨਵੀਰ। ਉਹ ਦੇਖੋ ਇਹਨੇ ਲਕੋਲੀਆਂ ਦੇਖੋ, ਉਹ ਇਹਨੇ ਪਾ ਲਈਆਂ ਇਹਦੇ ਚ। ਲੈ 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 ਟੌਫੀਆਂ ਟੌਫੀਆਂ ਲਕੋਲੀਆਂ ਨੇ, ਟੋਪੀ ਲੈਣੀ, ਦੇਖੀ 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 ਲੈ ਟੌਫੀਆਂ। ਚਲੋ ਗਾਇਸ, ਕਹਿੰਦਾ ਮੈਨੂੰ ਖਿਡੌਣੇ ਲੈ ਕੇ ਦਿਓ। ਪਹਿਲਾਂ ਇਹਨੇ ਇੱਥੇ ਪੈਸੇ ਖਰਚਾਏ, ਫਿਰ ਕਿੰਡਰ ਜੋਏ ਤੇ ਖਰਚਾਏ, ਹੁਣ ਕਹਿੰਦਾ ਮੈਨੂੰ ਲੈ ਕੇ ਦਿਓ ਖਿਡੌਣੇ। ਸੋ ਗਾਇਸ, ਅਸੀਂ ਇਹਨੂੰ ਇੰਨੇ ਕੁ ਜ਼ਿਆਦਾ ਖਿਡੌਣੇ ਲੈ ਕੇ ਦੇਈ ਜਾਈਏ ਜੀ। ਇੱਧਰੋਂ ਵਿਕਰਮ ਨੇ ਸਾਰਾ ਕਲੀਨ ਕਰਕੇ ਰੱਖਤਾ, ਦੇਖੋ ਆਹ ਦੇ ਸਾਰਾ ਹੀ ਕਲੀਨ ਕਰਤਾ ਇਹਦੇ ਨਾਲ, ਪੇਚ ਪੇਚਕਸ ਦੇ ਨਾਲ ਸਾਰਾ ਹੀ ਕਲੀਨ ਕਰਕੇ ਰੱਖ ਦਿੱਤਾ, ਦੇਖੋ। ਨਹੀਂ ਵਿਕਰਮ, ਏਦਾਂ ਕਰੋ, ਤੁਸੀਂ ਤਾਂ ਫੋਨਾਂ ਦਾ ਕੰਮ ਸਿੱਖ ਲਓ, ਤਾਂ
ਕਰਤਾ ਸਾਹਿਬ ਮੈਂ ਕਰ ਹੀ ਲੈਂਦਾ, ਤੇ ਕਿਹੜੀ ਵੱਡੀ ਗੱਲ ਆ। ਏਦਾਂ ਤਾਂ ਨਹੀਂ
ਫੋਨਾਂ ਦਾ ਕੰਮ ਕਰ ਲਓ ਹਨਾ।
ਦੇਖ ਲਾ, ਕਲੀਨ ਕਰਤਾ ਸਾਰਾ ਮਿੰਟ ਚ ਲਾ।
ਹੂੰ ਆਪਣਾ ਦੇਖ ਲਓ ਜੀ, ਆਹ ਕਵਰ ਰੱਖ ਦਿੱਤਾ ਆ ਤੇ ਨਵਾਂ ਕਵਰ ਜਿਹੜਾ ਉਹ ਪਾ ਲਿਆ ਫੋਨ ਤੇ। ਦੇਖੋ ਆਹ ਕੰਮ ਆ ਇਹਨਾਂ ਦੇ। ਹੁਣ ਆਪਣਾ ਜਿਹੜਾ ਦੂਜਾ ਫੋਨ ਉਹ ਸਹੀ ਹੋ ਰਿਹਾ ਆ। ਤੇ ਇੱਧਰੋਂ ਮਨਵੀਰ ਜਿਹੜਾ ਖੜਾ ਹੋਇਆ, ਮੰਮੀ ਹੁਣੀ ਹਜੇ ਗੱਡੀ ਦੇ ਵਿੱਚ ਆ। ਉਹ ਉਹਨਾਂ ਉਹ ਕਹਿੰਦੇ ਕਿ ਮੈਂ ਨਹੀਂ ਜਾਣਾ ਕਿਤੇ ਵੀ ਬਾਹਰ ਨਿਕਲਣਾ, ਨਾਲ ਲੈ ਆਏ ਆਪਾਂ। ਸੋ ਆਹ ਦੇਖੋ ਕਿੰਨੇ ਸੋਹਣੇ ਲੱਗ ਰਹੇ ਆ, ਦੇਖੋ ਸਾਰੇ ਛੱਲੇ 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 ਮੁੰਦਰੀਆਂ। ਗਾਈਸ ਗਾਈਸ ਹੁਣ ਵਿਕਰਮ ਦੀ ਜਿਹੜੀ ਆ ਫੋਨ ਦੀ ਉਹ ਲੈਮੀਨੇਸ਼ਨ ਕਰਾਂਗੇ ਤੇ ਉਹ ਤੁਹਾਨੂੰ ਆਪਾਂ ਦਿਖਾਵਾਂਗੇ ਲੈਮੀਨੇਸ਼ਨ ਕਰਾਂਦੇ ਕਿਵੇਂ ਹੁੰਦੀ ਆ ਲੈਮੀਨੇਸ਼ਨ। ਹਾਂਜੀ ਗਾਈਸ, ਮੈਨੂੰ ਕੁਛ ਗੱਲਬਾਤ ਦੱਸ ਸਕਦੇ ਹੋ ਤੁਸੀਂ?
ਹਾਂਜੀ। ਹਾਂ।
ਹਾਂਜੀ ਬੋਲੋ।
ਪਾਣੀ ਪੀਣਾ, ਪਾਣੀ ਪੀਣਾ, ਪਾਣੀ ਪੀਣਾ, ਪਾਣੀ ਪੀਣਾ।
ਮੈਂ ਕਿਹਾ ਵੀ ਤੁਸੀਂ ਕੁਛ ਗੱਲਬਾਤ ਦੱਸ ਸਕਦੇ ਹੋ, ਕਹਿੰਦਾ ਪਾਣੀ ਪੀਣਾ, ਪਾਣੀ ਪੀਣਾ, ਪਾਣੀ ਪੀਣਾ। ਉਹ ਦੇਖੋ ਕਿੱਥੇ ਟਪੂਸਨੀਆਂ ਮਾਰਦਾ ਹੈ ਗਾਇਸ, ਦੇਖ ਸਕਦੇ ਹੋ ਤੁਸੀਂ। ਮਨਵੀਰ, ਬਸ ਤੇਰਾ ਕੰਮ ਨਾ ਔਖਾ ਪੁੱਤ। ਜੀ ਜੀ ਅਸੀਂ ਬਹੁਤ ਹੀ ਜ਼ਿਆਦਾ ਬੋਰ ਹੋ ਚੁੱਕੇ ਆ ਇੱਥੇ ਬੈਠ ਬੈਠ ਕੇ, ਤੇ ਜਿਹੜੇ ਕੰਮ ਕਰਦੇ ਉਹ ਜ਼ਿਆਦਾ ਨਹੀਂ ਬੋਰ ਹੁੰਦੇ ਕਿਉਂਕਿ ਕੰਮ ਕਾਰ 'ਚ ਲੱਗੇ ਹੁੰਦੇ ਨਾ। ਤੇ ਅਸੀਂ ਬਹੁਤ ਹੀ ਜ਼ਿਆਦਾ ਬੋਰ ਹੋ ਗਏ ਆ ਬੈਠ ਕੇ ਇੱਥੇ। ਮੈਨੂੰ ਹਾ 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 ਹਾ। ਗਾਇਸ, ਸਾਡੀ ਵੱਜ ਚੁੱਕੀ ਗੱਡੀ ਬਿਗਰ ਗੱਡੀ ਨੂੰ, ਗੱਡੀ ਤੇ ਆ ਲੈ, ਆ ਆ ਲੈ ਲੈ, ਆ ਦੇ ਉਹਨਾਂ ਨੇ ਗਹਿਰ ਪਾਇਆ। ਆ ਦੇ ਲੈ, ਆ ਬੈਠ ਗਏ। ਆ ਲੈ ਲੈ, ਚੱਕੋ ਜੀ।
ਕਿਸੇ ਦੀ ਨਹੀਂ ਆ। ਤੁਹਾਡੀ ਕਿੱਥੇ ਗਈ ਜਾਵੋ?
ਉਹਨਾਂ ਨੇ
ਜਾਵੋ ਕਿੱਥੇ ਜਾਵੋ?
ਆ ਲੈ, ਇਹ ਵੇਖੋ, ਇਹ ਉਹਨੂੰ ਇਹ ਵੇਖੋ, ਇਹ ਮੈਨੂੰ ਹਾਸਾ ਹੀ ਆਈ ਜਾਂਦਾ ਇਹਨਾਂ ਤੋਂ। ਆਹ ਦੇਖ ਕੀ ਕਰਦੇ। ਉਹ ਕੱਟਤੀ ਓਏ ਰੱਬਾ ਮੇਰਿਆ। ਤਾਂ ਖਾਲਾ ਆ ਸ਼ੀਸ਼ਾ ਖੋਲਣਾ। ਆ ਲੈ,
ਬੋਡੀ ਬਿਲਡਰ ਬੰਦੇ ਆ।
ਇਹ ਵੇਖੋ, ਤੁਹਾਡੀ ਆਵਾਜ਼ ਸੁਣਦੀ ਪੂਰੀ, ਕਹਿੰਦਾ ਧੱਕਾ ਲਾ ਧੱਕਾ।
ਮੈਂ ਚੱਕ ਦੇਣੀ ਸੀ ਉਹਦੇ ਸਾਲਾ ਉਹਨੂੰ ਉਹ ਉਹ ਪੈਨ ਉਹ
ਆ ਲੈ, ਇਹ ਬਿੱਕੂ ਦਾ ਤਾਂ ਕੰਮ ਔਖਾ ਹੋਣ ਲੱਗਾ ਸੀ ਅੱਜ।
ਹਾਂ ਜੋ ਉਹਨਾਂ ਕੁਝ ਖਾਦਾ ਪੀਤਾ ਮੈਂ ਐਵੇਂ ਸਿਸਟਮ ਲੈ ਲੈਣਾ ਇਹਨੂੰ। ਹਾਂ ਭਾਈ ਜ਼ੋਰ ਬੜਾ ਲਾਇਆ ਮੈਂ ਅੱਗੇ ਤਾਂ ਨਹੀਂ ਮਾਰੇ ਡਾਉਣ ਹੁੰਦਾ।
ਇਹ ਜ਼ੋਰ ਬੋਲਿਆ ਆ ਵੇ, ਕਹਿੰਦਾ ਅੱਗੇ ਤਾਂ ਨਹੀਂ ਮਾਡਲ ਟਾਊਨ ਆਉਂਦਾ। ਉਹ ਭਾਜੀ ਲੱਗਾ ਹੀ ਪੈਣ।
ਉਹ ਟਾਕੀ ਖੁੱਲੀ ਆ।
ਆ ਕਹਿੰਦਾ ਆ ਕਹਿੰਦਾ ਤੂੰ ਪਾਗਲ ਆ। ਆ ਲੈ, ਆ ਆ ਗਿਆ ਭਾਜੀ, ਆ ਗਿਆ।
ਚਲੋ ਯਾਰ ਬਾਬਾ ਬਹੁਤ
ਬਹੁਤ ਕਾਹਲੀ ਆਪਾਂ ਨੂੰ ਹੁਣ, ਕਾਹਲੀ ਬਹੁਤ ਆਪਾਂ ਨੂੰ।
ਆ ਭਾਜੀ, ਭਾਜੀ ਤੁਹਾਨੂੰ ਕਾਹਲੀ ਨਹੀਂ, ਤੁਹਾਡਾ ਕੰਮ ਕਾਹਲੀ ਚ ਹੋਇਆ ਪਿਆ।
ਨਹੀਂ ਨਹੀਂ, ਮੈਂ ਕਾਹਲੀ ਕਰਕੇ ਨਹੀਂ ਕਰਾਇਆ।
ਇਹ ਭਾਜੀ,
ਮੈਂ ਤੈਨੂੰ ਕਹਿੰਦਾ ਪਿਆ ਸੀ, ਮੈਂ ਘਰ ਦੇਖੀ ਕੀ ਜਾਂਦਾ ਪਿਆ ਆ, ਇਹਦਾ ਫੋਨ 'ਚ ਧਿਆਨ ਸੀ।
ਇਹ ਵੇਖੋ
ਹਾਂ ਮੈਂ ਟੱਟੀ ਨਿਕਲ ਚੱਲੀ ਧੱਕਾ ਲਾਉਂਦੇ ਸੀ।
ਜੀ। ਗਾਇਸ, ਆਪਾਂ ਆ ਚੁੱਕੇ ਆ ਅੱਜ। ਭਾਜੀ, ਭਾਜੀ ਫੁਰਤੀ ਚ ਜਾਂਦਾ ਅੰਦਰ। ਸੋ ਗਾਇਸ, ਅਸੀਂ ਹੁਣ ਆ ਗਏ ਆ ਜੀ ਇੱਥੇ ਇੱਥੇ ਆਪਣੇ।
ਕਿੱਥੇ ਆਪਣੇ?
ਆ ਜਾਓ ਜਨਾਬ ਜੀ।
ਦੱਸੋ ਦੱਸੋ।
ਜੀ ਗਾਇਸ, ਆਪਾਂ ਆਏ ਆ ਜੀ ਹੁਣ ਆਪਣੇ ਅ, ਸਨਵੀਰ ਲਈ ਕੱਪੜੇ ਦੇਖਣ।
ਗਾਇਸ ਮੈਕਸ ਦੇ ਸ਼ੋਰੂਮ ਮੈਕਸ
ਦੇਖਦੇ ਆ ਆਪਾਂ ਸਨਵੀਰ ਲਈ ਕੱਪੜੇ ਇੱਥੋਂ।
ਆ ਦੇ ਵੀ
ਵਿਕਰਮ,
ਹਾਂ ਕੀ ਹੋਇਆ?
ਹਾਂ ਕੱਪੜੇ।
ਗਿਆਰਾਂ ਸੌ ਦਾ, ਬਾਰਾਂ ਸੌ। ਇੱਧਰ ਆ ਮੇਰੀ ਗੱਲ ਸੁਣ, ਆ ਦੇ।
ਹਾਂਜੀ, ਨਹੀਂ ਨਹੀਂ,
ਆਹ ਦੇਖ।
ਉਹ ਪੁਰਾਣਾ ਹੈ ਸਾਈਜ਼, ਪੁਰਾਣਾ ਟਾਈਪ।
ਹਾਂ ਹੈ
ਹਾਂ, ਦੇਖ ਲਓ, ਇਹ ਦੇਖ ਲਓ ਟਾਈਟ। ਦੇਖਿਓ ਮਾੜਾ ਜਿਹਾ, ਆ ਫੜਿਓ ਮਾੜਾ ਜਿਹਾ।
ਨਹੀਂ, ਹਜ਼ਾਰ ਰੁਪਏ ਦਾ ਨਾਲੇ ਕੋਸਟਲੀ ਨਹੀਂ ਇੰਨਾ ਜ਼ਿਆਦਾ।
ਦੇ ਮਾੜਾ ਜਿਹਾ ਦੇਖਿਓ।
ਮੈਂ ਦੇਖਦਾ ਆ, ਮੈਨੂੰ ਪਤਾ ਲੱਗ ਗਿਆ, ਆ ਜਾਣਾ ਉਹਦੇ ਆਰਾਮ ਨਾਲ। ਆ ਦੇਖ ਲਓ ਤੁਸੀਂ, ਤੁਸੀਂ ਦੇਖ ਲਓ, ਆ ਲਓ।
ਮਨਵੀਰ, ਦੇਖ ਲਓ।
ਬਾਕੀ ਮੇਰੇ ਵੱਲੋਂ ਤਾਂ ਮੇਰੇ ਵੱਲ ਤਾਂ ਓਕੇ ਰਿਪੋਰਟ ਹੈ। ਤੂੰ ਵੇਖ ਲੈ ਪ੍ਰੀਤ, ਕਿੱਦਾਂ ਤੈਨੂੰ ਸਹੀ ਲੱਗਦਾ ਪਿਆ ਆ, ਚੈੱਕ ਕਰ ਲਓ। ਹਾਂਜੀ ਗਾਇਸ, ਫਾਈਨਲੀ ਆਪਾਂ ਆ ਗਏ ਹਾਂ ਘਰੇ। ਸੋ ਆਪਾਂ ਨੂੰ ਬਹੁਤ ਹਨੇਰਾ ਹੋ ਗਿਆ, ਸੋ ਆਪਾਂ ਆ ਗਏ ਹਾਂ ਘਰੇ। ਠੰਡ ਬਹੁਤ ਜ਼ਿਆਦਾ ਆ ਤੇ ਨੈਪੀਆਂ ਵੀ ਚਾਹੀਦੀਆਂ ਸੀ, ਨੈਪੀਆਂ ਮਿਲੀਆਂ ਨਹੀਂ ਤੇ ਨੈਪੀਆਂ ਵੀ ਚਲੋ ਫਿਰ ਉਹਨਾਂ ਦੀ ਤੋਂ ਲੈ ਲਈਆਂ ਆਪਾਂ ਤਿੰਨ ਚਾਰ ਹਨਾ। ਉਹ ਵੀ ਵੱਡਾ ਸਾਈਜ਼ ਮਿਲਿਆ, ਸੋ ਕੋਈ ਦਿੱਕਤ ਨਹੀਂ। ਆ ਮੇਰਾ ਬੇਬੀ ਆ, ਮੈਨੂੰ ਸਾਰਿਆਂ ਨੂੰ ਕਰੋ ਹੈਲੋ, ਹਾਏ ਹਾਏ ਹੈਲੋ।
ਹੈਲੋ। ਹਾਏ।
ਤੂੰ ਕਹ ਮੈਂ ਤੁਹਾਡਾ ਸ਼ਨੀ ਵੀਰ।
ਦਾਦਾ ਫੀਲ ਹੋਇਆ।
ਹਮ, ਚਲੋ ਅੰਦਰ। ਤੇ ਸੋ ਇਹਦੀ ਦਾਦੀ ਵੇਟ ਕਰਦੀ ਆ, ਸੋ ਦੇਖਦੇ ਆ ਦਾਦੀ ਨੂੰ ਦੇਖਿਓ ਕਿੱਦਾਂ ਮਿਲਦਾ ਤੇ ਭਰਾ ਨੂੰ ਕਿੱਦਾਂ ਮਿਲਦਾ।
ਫੀਲ ਇੱਧਰ, ਫੀਲ ਇੱਧਰ।
ਤੁਸੀਂ ਕੀ ਕਰੀ ਜਾਂਦੇ ਪਏ ਹੋ?
ਮੈਂ ਸਮਾਨ ਕੱਢਦੀ ਹਾਂ ਆਪਣਾ।
ਆ ਜਿਹੜਾ ਅੱਜ ਲਿਆ ਆ ਉਹ ਲੈ ਵੀ ਲੈ, ਅੱਜ ਚੰਗਾ ਖਰਚਾ ਕਰਾਇਆ ਹੈ। ਚਲੋ ਫਰੂਟ ਚੱਕ ਲਿਆ, ਪਾਣੀ ਦੀ ਬੋਤਲ ਰਹਿਣ ਤੋਂ ਪਈ, ਕੋਈ ਦਿੱਕਤ ਨਹੀਂ, ਵਿੱਚ ਕੰਮ ਆ ਜੂ ਹਨਾ।
ਆ ਫੜਿਓ।
ਚਲੋ ਲਿਆਓ ਦਿਓ। ਜੈਕਟ ਨਹੀਂ ਦੇਖੋ ਇਹਨੇ ਪਾਈ, ਆ ਦੇਖੋ ਅੱਧੀ ਘੁੰਮੀ ਜਾਂਦਾ। ਹਾਂਜੀ
ਤਾਂ ਕਿੰਨੀ ਜਗ੍ਹਾ।
ਹਾਂ, ਕਿੰਨੀ ਸੋਹਣੀ ਜਗ੍ਹਾ, ਸੋਹਣੀ ਜਗ੍ਹਾ। ਚਲੀਏ ਆਪਾਂ ਲੋਕ ਕਰਦੀ ਗੱਡੀ ਦਾ।
ਲਾਓ ਗੱਡੀ ਦਾ ਲਾਓ। ਯੈਸ।
ਲੋ ਵੀ ਗੱਡੀ ਹੋ ਗਈ ਲੋਕ। ਸੋ ਗਾਇਸ ਲੋ ਵੀ ਹੁਣ ਚੱਲੀਏ ਅੰਦਰ। ਮੰਮੀ ਸਾਡੀ ਵਿਚਾਰੀ ਵੇਟ ਕਰਦੀ ਪਈ ਸਾਡੀ। ਸੋ ਆ ਜਾਓ ਵੀ, ਆ ਗਏ ਆ। ਸੋ ਲੋ ਵੀ ਗਾਇਸ, ਆਪਾਂ ਐਂਟਰੀ ਮਾਰ ਲਈ ਆ ਘਰ ਦੇ ਵਿੱਚ ਤੇ ਗਾਲਾਂ ਪੈਣੀਆਂ ਚੜੀਆਂ। ਹਾਂਜੀ ਮੰਮੀ।
ਆ ਟਾਈਮ ਆਉਂਦਾ।
ਯਾਰ ਮੰਮੀ, ਗੱਡੀ ਖਰਾਬ ਹੋ ਗਈ ਸਾਡੀ ਭਰਾ ਮਸੀਂ।
ਗੱਡੀ ਗੁੱਡੀ ਨਹੀਂ ਖਰਾਬ ਹੋ ਗਈ।
ਸੱਚੀ ਸੌਂ ਗੱਡੀ ਖਰਾਬ ਹੋ ਗਈ, ਝੂਠ ਨਹੀਂ ਬੋਲਦੇ।
ਤੇ ਪਤਾ ਕਿਹੜੇ ਟਾਈਮ ਦੀ ਮੈਨੂੰ ਦੱਸ, ਮੈਨੂੰ ਗਏ ਮੁੰਡਾ ਦੇ ਉਹਦਾ ਨਾਲ ਕੱਪੜਿਆਂ ਦਾ।
ਕੀ ਹੋ ਕੀ ਹੋਇਆ?
ਬਾਥਰੂਮ ਉਹਦੇ ਨਾ ਕੋਈ ਨੈਪੀ ਦਾ ਨਾ ਕੋਈ ਬਾਥ।